चढ़ती कला पंजाब न्यूज ते आप सब का स्वागत है बटाला दाश कलोनी च दिन दिहाड़े उस वेले सनसनी फैल गई जदों कलोनी अपने पति ते दो बयान नाल रही एकता वलों परे हालात च फा लैके अपनी जीवन लीला समाप्त कर लई दस्या जा रहा है कि घटना समय पति घर च मौजूद नहीं सी मौके ते पहुंचे पुलिस अधिकारी अश्विनी कुमार अनुसार पुलिस न सूचना मिली कि उकत महिला की घर अंदर पखे न लाश लटक रही है ਉਨਾ ਅੱਗੇ ਦੱਸਿਆ ਕਿ ਬੱਚਿਆਂ ਨੇ ਜਦ ਆਪਣੀ ਮਾਂ ਨੂੰ ਇਸ ਹਾਲਤ 'ਚ ਦੇਖਿਆ ਤਾਂ ਉਹਨਾਂ ਘਰ ਦੀ ਛੱਤ ਤੇ ਚੜ੍ਹ ਕੇ ਗਵਾਂਦੀਆਂ ਨੂੰ ਬੁਲਾਇਆ ਤਾਂ ਮ੍ਰਿਤਕਾ ਦੇ ਪਤੀ ਨੂੰ ਸੂਚਿਤ ਕੀਤਾ ਗਿਆ ਜਾਣਕਾਰੀ ਮੁਤਾਬਕ ਪਤੀ ਨੇ ਹੀ ਪਤਨੀ ਦੀ লাশ ਨੂੰ ਪੱਖੇ ਤੋਂ ਥੱਲੇ ਉਤਾਰਿਆ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਪਤੀ ਨितीश ਕੁਮਾਰ ਤੇ ਬੱਚਿਆਂ ਦੇ ਬਿਆਨ ਲਿਖੇ ਗਏ ਹਨ ਅਤੇ ਮ੍ਰਿਤਕਾ ਦੇ ਪੇਕੇ ਪਰਿਵਾਰ ਦੀ ਉਡੀਕ ਕੀਤੀ ਜਾ ਰਹੀ ਹੈ ਜਿਨ੍ਹਾਂ ਦੇ ਆਉਣ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਬਟਾਲਾ ਤੋਂ ਕੁਲਵਿੰਦਰ ਸਿੰਘ ਪਾਟਿਆ ਦੀ ਰਿਪੋਰਟ ਇਕਤਾ ਕੁੜੀ ਵਾਈਫ ਆਫ ਨਿਤਿਸ਼ ਕੁਮਾਰ ਆਪਣਾ ਸੁਦੇਬਾ ਪੁਰੀਆ ਇਨਕਲੇਵ ਚ ਰਹਿੰਦੇ ਨੇ ਇਹਨਾਂ ਦੇ ਆਪਣਾ ਫੋਨ ਆਇਆ ਸੀ ਸਾਨੂੰ ਆਪਣਾ ਉਤੋਂ ਚੰਡੀਗੜਾ ਪੀ ਇਹਨੇ ਕੁੜੀ ਨੇ ਫਾ ਲਿਆ ਆਪਣਾ 112 ਦਾ ਕੰਪਲੇਂਟ ਕੀਤੀ ਹੋਣੀ ਇੱਥੋਂ ਕਿਸੇ ਨੇ ਤੇ ਆਪਾਂ ਆ ਕੇ ਵੇਖਿਆ ਮੇਰੇ ਹੁੰਦਿਆਂ ਨੂੰ ਪਹਿਲਾਂ ਇਹਨੇ ਜੈਡ ਬੋਡੀ ਸੀ ਪੱਖੇ ਨੂੰ ਲਟਕਦੀ ਲਾ ਲਈ ਸੀ ਤੇ ਹੁਣ ਇਹਨੂੰ ਪੁੱਛਦੇ ਹਾਂ ਇਹ ਕੀ ਗੱਲ ਹੋਈ ਆ ਤੇ ਜਿਹੜੀ ਬੰਦੀ ਕਾਨੂੰਨੀ ਕਾਰਵਾਈ ਆ ਉਕਾਣੇ ਪੋਸ਼ਟਮਾਰਡਮ ਤੋਂ ਬਾਅਦ ਪੋਸ਼ਟਮਾਨ ਨੂੰ ਕਰਾਉਣ ਲੱਗੇ ਆ ਇਹਦੇ ਹਸਬੰਦਾਂ ਜਾਂ ਬੱਚਿਆਂ ਨਾਲ ਗੱਲਬਾਤ ਹੋਈ ਕੀ ਦੱਸਿਆ ਉਹਨਾਂ ਨੇ ਬੱਚਿਆਂ ਨੇ ਕਿਹਾ ਵੀ ਸਾਨੂੰ ਕਮਰੇ ਦੇ ਵਿੱਚ ਡੱਕ ਕੇ ਮੰਮਾ ਨੇ ਤੇ ਆਪ ਜਾ ਕੇ ਤੇ ਫਾੜ ਲੈ ਲਿਆ ਅਸੀਂ ਕਹਿੰਦੇ ਸੀ ਕਿ ਇੰਨੀ ਗੱਲ ਮੰਮਾ ਨਾਲ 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 ਲਓ ਤੇ ਇੰਨੀ ਗੱਲ ਗਈ ਹੈ ਬਾਕੀ ਤਫ਼ਤੀਸ਼ ਚ ਆਂਡੀਆਂ ਗਵੰਡੀਆਂ ਤੋਂ ਆਪਣੀ ਤਫ਼ਤੀਸ਼ ਦੇ ਵਿੱਚ ਸਾਰੀ ਬਰੀਕੀ ਨਾਲ ਜਾਂਚ ਕਰਕੇ ਤੇ ਪਤਾ ਲੱਗਾ ਗਿਆ ਪਤੀ ਨੇ ਤਾਂ ਦੱਸਿਆ ਹੀਗਾ ਮੇਰੇ ਸਹੁਰਿਆਂ ਨਾਲ ਬਣਾਈ ਸੀ ਮਾੜੀ ਮੂਟੀ ਮੇਰੀ ਘਰ ਦੀ ਦੀ ਮੇਰੀ ਤੇ ਬੋਲਚਲ ਘੱਟ ਸੀ ਉਹਨਾਂ ਨਾਲ ਰਾਤੀਂ ਵੀ ਉਹਨਾਂ ਨਾਲ ਗੱਲ ਹੁੰਦੀ ਸੀਗੀ ਇਹ ਵਾਟ ਗੱਲ ਕਰਦੇ ਨਹੀਂ ਸੀ ਉਹ ਵੀ ਆ ਰਹੇ ਨੇ ਉਹਨਾਂ ਨੇ ਵੀ ਗੱਲ ਹੋਈ ਆ ਰਹੇ ਨੇ ਉਹ ਜਿੰਨਾ ਗਵਾਂਡੀਆਂ ਨੇ ਤਲਾਹ ਦਿੱਤੀ ਜਾਂ ਦੇਖਿਆ ਆ ਕੇ ਉਹਨਾਂ ਕੋ ਦੱਸਿਆ ਕੀ ਕੀ ਉਹਨਾਂ ਨੇ ਆਣ ਕੇ ਉਹ ਦੱਸਿਆ ਵੀ ਆਪਾਂ ਦੇਖਿਆ ਤਾਂ ਗੇਟ ਬਾਹਰੋਂ ਬੰਦ ਸੀਗਾ ਵੀ ਹੋਲਵੇ ਜਾ ਕੇ ਦੇਖਿਆ ਵੀ ਉਹਨੇ ਫਾਹ ਲਿਆ ਤਾਂ ਅੰਦਰ ਲੰਕੀ ਪਈ ਆ ਠੀਕ ਹੈ ਕੀ ਕਾਰਵਾਈ ਕਰ ਰਹੇ ਕਾਰਵਾਈ ਕਾਨੂੰਨੀ ਕਾਰਵਾਈ ਕਰ ਰਹੇ ਆ ਜਾਂ ਆਪਣਾ ਜਿਹੜੀ ਬੰਦੀ ਕਰ ਵੀ ਉਹ ਕਿਹਦੇ ਪੀਕੇ ਪਰਵਾਰ ਨੂੰ ਲਿਖਿਆ ਜਾਏ ਪੀਕੇ ਪਰਵਾਰ ਨੂੰ ਲਿਖਿਆ ਜਾਏ ਸਰ ਜੇ ਬੱਚੇ ਡਕੇ ਹੋਏ ਬਾਅਦ ਬੱਚੇ ਬਾਹਰ ਕੱਢ ਆਏ ਡੱਕੇ ਬਾਹਰੋਂ ਤਾਲਾ ਨਹੀਂ ਲੱਗਾ ਉਹਨੂੰ ਆਪਣਾ ਐਕਚੁਅਲੀ ਕੁੰਡਾ ਹੀ ਆ ਕੱਲਾ ਮੈਂ ਵੇਖਿਆ ਉਹ ਅੰਦਰ ਕਮਰੇ ਜਾ ਕੇ ਬਿਠਾਏ ਸੀ ਤੇ ਟੀਵੀ ਲਾ ਕੇ ਦਿੱਤਾ ਸੀਗਾ ਬੱਚਿਆਂ ਨੂੰ ਉਹਨਾਂ ਨੇ